ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਲਓ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਗਈ ਸਤਾਈ ਫਰਵਰੀ ਦੋ ਹਜ਼ਾਰ ਪੱਚੀ, ਟਾਈਮ ਹੋ ਗਿਆ ਗਿਆਰਾਂ ਪੁਰਾਣਾ ਟਾਈਮ। ਸਮਾਨ ਆਪਾਂ ਕਰ ਲਿਆ ਜੀ ਲੋਡ, ਵਾ ਹੁਣ ਕਟਰ ਲੱਗਿਆ ਪਾਉਣ, ਕਟਰ ਪਾ ਕੇ ਆਪਾਂ ਚੱਲਦੇ ਆਂ। ਮੋਟਾ ਜਿਹਾ ਸਮਾਨ ਲੱਦ ਲਿਆ ਜਿਹੜੀ ਜ਼ਰੂਰਤ ਆ, ਬਾਕੀ ਸਮਾਨ ਆਪਾਂ ਉਰੀ ਛੱਡਤਾ। ਲਾਣੇਦਾਰ ਆਊਗਾ ਮੋਟਰਸਾਈਕਲ ਤੇ। ਆ ਜਾਣਾ ਉਰੇ ਤੋਂ ਪੈਂਤੀ ਕਿਲੋਮੀਟਰ ਵਰਕਸ਼ਾਪ ਆ ਜਿੱਥੇ, ਉੱਥੇ ਜਾ ਕੇ ਮਿਲਦੇ ਆ ਫਿਰ ਕਟਰ ਕੁਟਰ ਪਾ ਕੇ। ਖਾਣ ਪੀਣ ਦਾ ਸਮਾਨ ਰੱਖ ਲਿਆ, ਬਾਕੀ ਜਿਹੜਾ ਸਪੇਅਰ ਪਾਰਟ ਸੀਗਾ ਉਹ ਰੱਖ ਲਿਆ ਕੋਲ, ਗ੍ਰਾਈਂਡਰ, ਡਰਿੱਲ ਰੋਲ, ਜਿਹੜਾ ਕੁਛ ਹੈ ਦੀ ਵੀ ਜ਼ਰੂਰਤ। ਬਾਕੀ ਸਮਾਨ ਆਪਾਂ ਉਰੀ ਛੱਡਤਾ, ਜਿਹੜੇ ਚਾਰ ਪੰਜ ਦਿਨ ਲੱਗਣਗੇ ਉੱਥੇ ਲਾ ਕੇ ਫਿਰ ਨਾਲੇ ਹਿਸਾਬ ਯਾਰਾਂ ਦਾ ਉਹ ਕਰਕੇ ਫਿਰ ਜਾਏਂਗੇ। ਹਿਸਾਬ ਤਾਂ ਹੋ ਗਿਆ, ਪੇਮੈਂਟ ਰਹਿੰਦੀ ਆ, ਉਹ ਉਹਨੇ ਚਾਰ ਪੰਜ ਦਿਨ ਦਾ ਟਾਈਮ ਦਿੱਤਾ, ਐਨੇ ਆਪਾਂ ਰਿਪੇਅਰ ਪੂਰ ਕਰਾਂਗੇ। ਦਿਖਾਉਂਦੇ ਆ ਬਸ ਅੱਜ ਜਾ ਕੇ ਪਹਿਲਾਂ ਕਲੱਚ ਪੱਟਾਂਗੇ, ਉਹ ਸਾਰਾ ਕੁਝ ਹੀ ਪੱਟ ਲੈਣਾ ਹੁਣ ਤਾਂ, ਮਸ਼ੀਨ ਖੰਡਾ ਦੇਣੀ ਇੱਕ ਵਾਰ ਜਾ ਕੇ, ਤਸੱਲੀ ਕਰਾਂਗੇ ਐਤਕੀ ਮਸ਼ੀਨ ਦੀ ਸਾਰੀ। ਹੁਣ ਕਟਰ ਪਾ ਕੇ ਮਸ਼ੀਨ ਤੋਰਦੇ ਆਂ, ਚੱਲਦੇ ਆਂ ਅਗਲੀ ਮੰਜ਼ਿਲ ਵੱਲ। ਇੱਥੇ ਅੰਜਲ ਆਪਣਾ ਮੁੱਕ ਗਿਆ, ਹੁਣ ਅੱਗੇ ਸ਼ੁਰੂ ਆ। ਦਿਖਾਵਾਂਗੇ ਉੱਥੇ ਮਾਹੌਲ, ਉੱਥੇ ਮਸ਼ੀਨਾਂ ਹੋਰ ਵੀ ਆਈਆਂ ਹੋਣਗੀਆਂ, ਉਹ ਵੀ ਦਿਖਾਵਾਂਗੇ। ਫੋਰਮੈਨ ਆ ਉੱਥੇ ਕੰਪਨੀ ਵੱਲੋਂ, ਉਹਦੇ ਨਾਲ ਵੀ ਗੱਲਬਾਤ ਕਰਾਵਾਂਗੇ ਆਪਾਂ ਵੀ ਕਿਵੇਂ ਰਿਸਪੌਂਸ ਆ ਉਰੇ ਮਸ਼ੀਨਾਂ ਦਾ, ਕੀ ਗੱਲਬਾਤ ਆ, ਕਿੰਨੀ ਕੁ ਡਿਮਾਂਡ ਆ, ਡਿਮਾਂਡ ਕਾਰਨ ਕੀ ਆ ਡਿਮਾਂਡ ਦਾ, ਸਭ ਗੱਲਾਂ ਬਾਤਾਂ ਆਪਾਂ ਕਰਾਂਗੇ ਫੋਰਮੈਨ ਨਾਲ। ਉੱਥੇ ਹੈਗਾ ਬੰਦਾ ਮੇਰੇ ਵਰਗਾ ਹੀ ਆ ਚੋਬਰ। ਪਹਿਲਾਂ ਬਾਈ ਹੋਰ ਤਾਂ ਜਦੋਂ ਮੈਂ ਗਿਆ ਸੀਗਾ, ਹੁਣ ਇਹ ਕਹਿੰਦੇ ਵੀ ਚਾਰ ਫੋਰਮੈਨ ਹੈ ਆਹੀ ਡੀਲਰਸ਼ਿਪ ਕੋਲ, ਵੀ ਬਦਲ ਬਦਲ ਕੇ ਅਸੀਂ ਆਉਂਦੇ ਆ। ਉਹ ਜੀ ਕਟਰ ਪਵਾ ਦਈਏ, ਫਿਰ ਮਿਲਦੇ ਆ। ਉਹ ਪਲੇਟ ਲੱਦਣੀ ਆ ਜੇ। ਲਓ ਜੀ, ਪਹੁੰਚ ਗਏ ਟਿਕਾਣੇ ਤੇ। ਜਿੰਨੀਆਂ ਨਹੀਂ ਰਿਪੇਅਰ ਕਰਨੀ ਹੈ, ਸਰਵਿਸ ਕਰਨੀ, ਇੱਕੋ ਗੱਲ ਆ। ਉਹ ਖੜੀ ਆ ਮਸ਼ੀਨ ਅੰਦਰ ਇੱਕ, ਇਹ ਆ ਦਸ਼ਮੇਸ਼ ਡਾਇਨਾਮਿਕ ਮਾਡਲ ਆ, ਪਤਾ ਨਹੀਂ ਕਿਹੜੀ ਆ, ਅੰਦਰ ਜਾ ਕੇ ਦੇਖਾਂਗੇ। ਇੱਧਰ ਕਰਾਂਗੇ। ਆ ਪਿੱਛੇ ਮਸ਼ੀਨਾਂ ਖੜੀਆਂ, ਮਲਕੀਤ ਦੀ ਖੜੀ ਆ ਨਵੀਂ ਮਸ਼ੀਨ। ਮਸ਼ੀਨ ਕੋਈ ਨਹੀਂ ਹੈਗੀ ਬਾਈ, ਇੱਕੋ ਨਵੀਂ ਮਸ਼ੀਨ ਖੜੀ ਆ ਬਸ। ਆਪਾਂ ਲਾਉਨੇ ਆ ਬਸ, ਹੁਣ ਪੁੱਛਣ ਗਿਆ ਰਿਪੇਅਰ ਵਾਸਤੇ। ਦੁਕਾਨਾਂ ਹੀ ਬੰਦ ਅੱਜ ਦਿਨ ਬੁੱਧਵਾਰ ਵੀਰਵਾਰ ਪਤਾ ਨਹੀਂ ਕਿਆ। ਦੇਖਦੇ ਆ, ਲਾਉਨੇ ਆ ਫਿਰ ਅੰਦਰ ਖੜਾਉਨੇ, ਅੱਜ ਪੜਦੇ ਆ ਜਗਾੜ ਇਹਦੇ, ਅੱਜ ਕੱਲੀ ਕੱਲੀ ਕਰ ਦੇਣੀ ਆਪਾਂ ਨੇ। ਲਓ ਬਈ ਮੁੰਡਿਓ, ਚੋਬਰ ਪੱਟ ਲਈ ਮਸ਼ੀਨ, ਬੱਲਾ ਬੁੱਲਾ ਜਿਆਦਾ ਮਾਰਿਆ ਲਾ ਕੇ, ਕਟਰ ਕੁਟਰ ਐਨ ਓਕੇ। ਸਾਈਜ਼ ਜੀਰੀ ਚ ਕਰਾ ਕੇ ਪਾਇਆ ਸੀ ਜਦੋਂ ਆਰ ਆਰ ਚ ਲੈ ਕੇ ਆਏ ਆ, ਐਨ ਸਾਈਜ਼ ਓਕੇ ਆ। ਆਹ ਸਾਈਜ਼ ਨਵਾਂ ਉਹ ਆਊਟ ਸਾਈਡ ਕਢਵਾਇਆ ਸੀ, ਇੱਧਰੋਂ ਮਾਲ ਉਹ ਕਰਾ ਕੇ ਇੱਧਰ ਨਵੀਂ ਜਗ੍ਹਾ ਆ ਵੀ ਨਵਾਂ ਕਰਵਾਇਆ ਸੀਗਾ ਉਦੋਂ ਸਾਰਾ। ਆਹ ਕੱਢਦੇ ਆ ਥ੍ਰੈਸ਼ਰ, ਚਾਹ ਚੂ ਪੀ ਕੇ ਦੇਖਦੇ ਆ ਰਾਣੀ ਕੀ ਕੀ ਸੱਪ ਕੱਢਦੀ ਆ। ਗੈਸ ਡਰਮ ਦੀਆਂ ਪੱਤੀਆਂ ਪੁੱਤੀਆਂ ਵੀ ਦੇਖਦੇ ਆ, ਪਟੇ ਪੁਟੇ ਸਾਰੇ ਨਵੇਂ ਲੱਗਣ ਵਾਲੇ ਆ। ਉੱਧਰ ਖੜੀਆਂ ਜੀ ਨਵੀਆਂ ਸੈੱਟ। ਆ ਗਿਆ ਲਾਣੇਦਾਰ ਭਾਈ। ਤੁਹਾਨੂੰ ਬੰਦੇ ਬਹੁਤ ਯਾਦ ਕਰਨੇ, ਕਹਿੰਦੇ ਲਾਣੇਦਾਰ ਨਾਲ ਨਹੀਂ ਮਿਲਾਉਂਦੇ ਤੁਸੀਂ।
ਜੀ।
ਲਓ ਭਾਈ ਮਿਲ ਲਓ। ਦੱਸੋ ਪਹਿਲਾਂ ਤਾਂ ਵੀ ਜਿਹੜੇ ਮੇਤੇ ਬਿਨਾਂ ਜਿਹੜੇ ਪੰਜ ਦਸ ਪੰਦਰਾਂ ਦਿਨ ਕੱਢੇ, ਕਿਵੇਂ ਕੱਢੇ ਆ, ਉਹ ਦੱਸ ਦਿਓ।
ਚਾਹ ਚਾਹ ਛਕੋ। ਵਧੀਆ ਲੰਘਿਆ ਬਾਈ। ਥੋੜਾ ਬਹੁਤਾ ਤਾਂ ਚੱਲ ਦਿੱਕਤ ਆਉਂਦੀ ਆ, ਕਰਨਾ ਪੈਂਦਾ ਹੁਣ, ਇਹ ਕਰਨਾ ਹੀ ਪੈਂਦਾ।
ਹਾਂ
ਉਹ ਵੀਡੀਓ 'ਚ ਕਹਿ ਰਿਹਾ ਉਹ ਇਕੱਲੇ ਨੇ ਕਿਵੇਂ ਟਾਈਮ ਲੰਘਿਆ, ਕਿਵੇਂ ਦਿਨ ਲੰਘੇ, ਵਧੀਆ ਲੰਘੇ।
ਬਾਈ, ਬੰਦੇ ਪੁੱਛ ਰਹੇ ਆ ਵੀ ਕਹਿੰਦੇ ਲਾਣੇਦਾਰ ਨਾਲ ਨਹੀਂ ਮਿਲਾਉਂਦਾ। ਮੈਂ ਵੀ ਚੱਲ ਅੱਜ ਮਿਲਾ ਦਿੰਦਾ, ਕੋਈ ਗੱਲ।
ਆ ਵੀ ਕਹਿੰਦਾ ਚਲੇ ਜਾਂਦੇ ਆ।
ਇਹ ਚੱਲਦੀਆਂ ਮਸ਼ੀਨਾਂ ਰੈਡੀ ਹੋ ਰਹੀਆਂ ਬਾਈ, ਲੋਕਲ ਵਾਲੀਆਂ ਸੈੱਟ। ਇਹ ਮਸ਼ੀਨ ਆ ਰੂਟਰ ਵਾਲੀ, ਬਿਨਾਂ ਸਟਾਹ ਵਾਕਰ ਵਾਲੀ ਮਸ਼ੀਨ। ਦਿਖਾਉਣਾ ਤੁਹਾਨੂੰ, ਚੈੱਕ ਲਓ ਨਵੀਆਂ ਮਸ਼ੀਨਾਂ। ਆ ਆ ਦੇਖੀ ਆ ਮੁੰਡਿਆ ਪੰਜਾਬ ਵਾਲੇ। ਕਿੱਥੇ ਛੱਡਣੀ ਹੈ? ਡਿਲੀਵਰੀ ਕਰਨੀ ਹੈ ਇਹਦੀ, ਚਲਾਉਣੀ ਹੈ ਤੁਸੀਂ? ਠੀਕ ਆ। ਦੇ ਫਿਰ ਇਹਦੀ ਮਾੜੀ ਜੀ ਜਾਣਕਾਰੀ ਰੂਟਰ ਵਾਲੀ ਦਾ, ਦੱਸ ਮਾੜਾ ਮੋਟਾ। ਹਾਂ,
ਵੀਰੇ, ਪਹਿਲੀ ਵਾਰੀ ਚੱਲਿਆ ਇਹ ਵੀ ਯਾਰ।
ਅੱਛਾ, ਠੀਕ ਆ, ਠੀਕ ਆ। ਇਹ ਬੰਦੇ ਪੰਜਾਬ ਤੋਂ ਹੀ ਨੇ ਬਾਈ। ਚਲੋ ਚਲਾਉਣੀ ਇਹਨਾਂ ਨੇ ਪਲਾਜ਼ਮਾ। ਆ ਖੜੀ ਇੱਧਰ ਪਲਾਜ਼ਮਾ ਦੂਏ ਰੰਗ ਚ, ਸਟਾਹ ਵਾਕਰਾਂ ਵਾਲੀ। ਇਹਦਾ ਕਲਰ ਆਪਣੇ ਵਾਲੀ ਨਾਲ ਦਾ ਹੀ ਆ, ਡਿੱਟੋ। ਸਿੰਗਲ ਥ੍ਰੈਸ਼ਰ ਆ ਇਹ, ਔਗਰ ਦੂਆ ਇਹਦਾ। ਇਹ ਡਾਇਨਾਮਿਕ ਨਹੀਂ ਹੈਗੀ, ਪਲਾਜ਼ਮਾ ਪਲੱਸ। ਉਹ ਵੀ ਪਲਾਜ਼ਮਾ ਪਲੱਸ ਆ, ਵੀ ਪਲਾਜ਼ਮਾ ਪਲੱਸ ਆ। ਇੱਧਰ ਕਲਰ ਜ਼ਿਆਦਾ ਪਸੰਦ ਇਹ ਕਰਦੇ ਨੇ।
ਹੋਰ ਫੋਰਮੈਨ ਵਧੀਆ। ਅੱਛਾ, ਉੱਬਰਾਂ ਨੇ ਪਹਿਲਾਂ ਰੀਲ ਇੱਧਰ ਉੱਧਰ ਕਰਦੀ ਤੇ ਉਹ ਚਿੱਟੀ ਵਾਲੀ ਰੀਲ ਇਹਦੇ ਪਰ, ਇਹਦੇ ਵਾਲੀ ਉਹਦੇ ਪਰ। ਹੈ ਫੋਰਮੈਨ ਆਇਓ ਕਰਿਆ, ਰੀਲਾਂ ਬਦਲਦੀਆਂ ਹੈ। ਮੈਂ ਪਹਿਲਾਂ ਰੀਲਾਂ ਬਦਲਦੀਆਂ, ਇਹਦੇ ਵਾਲੀ ਉਹ ਚ, ਉਹਦੇ ਵਾਲੀ ਇਹ 'ਚ। ਉਹ ਮੈਂ ਜਦ ਮਸ਼ੀਨ ਲਿਆ ਕੇ ਖੜਾਈ ਆ, ਮਹਾ ਵੀ ਰੀਲ ਇਹਦੇ ਚ ਚਿੱਟੀ ਕਿਵੇਂ ਆ ਗਈ? ਕਿਆ ਹੋ ਗਿਆ? ਸਾਰਾ ਕੁਝ ਹੋਈ ਆ ਆਪਣੇ ਰਾਤ ਪੌੜੀ ਵੀ ਉੱਕਣੀ ਆ। ਬੈਲਟਾਂ ਬੁਲਟਾਂ ਦਾ ਫਰਕ ਹੋਊਗਾ, ਬੈਲਟਾਂ ਦਾ ਤਾਂ ਹੋਣਾ ਹੀ ਆ। ਪਰ ਯੋ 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 ਯੈਸ ਚੈੱਕ ਨੇਰੇ ਹੀ ਪਿਆ ਅੰਦਰ। ਹਾਂ, ਚਾਲੂ ਕਰਨੀ ਆ ਜੀ। ਹਾਂ, ਫਿਰ ਚੈੱਕ ਆ ਬਾਹਰ ਆ।
ਨਹੀਂ ਠੀਕ ਹੈ ਬੜੇ ਪੰਜਾਬ ਵੀਰੇ ਆਪਣਾ ਮੋਗਾ ਡਿਸਟ੍ਰਿਕਟ ਆ।
ਕਿੱਥੋਂ ਬਾਈ? ਪੰਜਾਬ ਤੋਂ? ਆ ਇੱਥੇ ਰੱਖ।
ਹਾਂਜੀ ਹਾਂ, ਪਹਿਲਾਂ ਨਹੀਂ ਬਈ, ਇੱਥੇ ਨਹੀਂ, ਪਹਿਲਾਂ ਆਪਾਂ ਛੱਤੀਸਗੜ੍ਹ, ਵੈਸਟ ਬੰਗਾਲ ਤੇ ਉੜੀਸਾ ਹੀ ਚੱਲਦੇ ਆ।
ਪਹਿਲਾਂ ਵੀ ਚਲਾਈਆਂ ਰੇ? ਪਹਿਲਾਂ ਕਿਹੜੀਆਂ ਕਿਹੜੀਆਂ ਚਲਾਈਆਂ?
ਪਹਿਲਾਂ ਵੀਰੇ ਸਾਰੀਆਂ ਚਲਾਈਆਂ, ਛੱਡੀ ਨਹੀਂ ਕੋਈ ਆਪਾਂ, ਚੈਨ ਵਾਲੀ, ਟਰੈਕਟਰ ਵਾਲੀ, ਇਹ ਰੂਟਰ ਵਾਲੀ ਪਹਿਲੀ ਵਾਰ ਆ ਭਰਾ।
ਆ ਪਹਿਲੀ ਵਾਰ ਚਲਾਉਣੀ ਹੈ।
ਹੋਰ ਸੁਣਾਓ ਵੀਰੇ?
ਠੀਕ ਆ, ਬਾ ਵਧੀਆ, ਤੂੰ ਦੱਸ।
ਠੀਕ ਆ ਵੀਰੇ।
ਐ ਠੀਕ ਹੈ ਜੀ। ਲੈ ਕੇ ਚੱਲੇ ਇਹਨੂੰ?
ਇਹ ਗੰ- ਗੰਡੂਰ ਚੱਲੀ ਆ ਭਰਾ, ਤਿੰਨ ਕੁ ਸੌ ਕਿਲੋਮੀਟਰ ਦੂਰ ਆ ਵੀਰੇ।
ਕਿੰਨੀ ਕਿਲੋਮੀਟਰ ਉਰੇ ਤੋਂ? ਅੱਛਾ ਅੱਛਾ, ਫਿਰ ਡੀਲਰਸ਼ਿਪ ਆਹੀ ਨੇੜੇ ਪੈਂਦੀ ਇਹਨਾਂ ਨੂੰ।
ਹਾਂਜੀ ਹਾਂਜੀ, ਇਹੀ ਪੈਂਦੇ ਵੀਰੇ, ਨਦਿਆਲ ਨੇੜੇ ਪੈ ਜਾਂਦਾ ਉਹਨਾਂ ਨੂੰ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਕਰਤੀ ਖਾਲੀ ਰਾਣੀ। ਆਏ ਵੇਖੋ, ਤੇ ਇਹਦਾ ਵੀ ਬੁਰਾ ਹਾਲ ਹੋਇਆ ਪਿਆ, ਲੱਗਣਗੀਆਂ ਬੱਤੀਆਂ ਐਤਕੀ। ਆਹ ਕਣਕ ਦਾ ਤਾਂ ਲਾ ਹੀ ਦੇਣਾ ਇਹਨਾਂ ਨੇ, ਫਿਰ ਦੇਖਾਂਗੇ ਬਾਅਦ ਚ। ਆਹ ਸਾਰਾ ਗੈ ਡਰਮ ਦੇ ਉੱਪਰ ਇੱਥੇ ਫਸਿਆ ਆਹ ਗਾੜ ਹਰ ਹਰ ਦਾ। ਤੇ ਬਾਕੀ ਫੋਰਮੈਨ ਨੂੰ ਪੁੱਛਦੇ ਆ। ਫੋਰਮੈਨ ਦੱਸ ਭਾਈ, ਕੀ ਕੀ ਕੰਮ ਨਿਕਲ ਰਿਹਾ ਮਸ਼ੀਨ ਦਾ?
ਹਾਂਜੀ, ਕੰਮ ਕੀ ਨਿਕਲਣਾ, ਬਾਸਕਟ ਪਾਉਣੀ ਆ, ਰੌੜਾ ਪਾਉਣੀ ਆ ਤੇ ਕੋਈ ਮਾੜਾ ਮੋਟਾ ਇੱਕ ਦੋ ਵਾਇਰਿੰਗ ਆ।
ਨਾਲ ਕੀ ਕਹਿਣ ਦਾ ਮਤਲਬ ਮਸ਼ੀਨ ਦਾ ਕੁਝ ਨਹੀਂ ਕਰਨ ਵਾਲਾ, ਮੇਜਰ ਕੁਝ ਨਹੀਂ ਕਰਨ ਵਾਲਾ।
ਮਸ਼ੀਨ ਦਾ ਕੋਈ ਨਹੀਂ ਕਰਨਾ।
ਬਸ ਸਟਾ ਬੱਕਰ, ਸਟਾ ਬੱਕਰ ਓਕੇ ਆ, ਸਟਾ ਬੱਕਰ
ਮਾੜੀ ਆਵਾ ਕਰੋਕੇ ਆ, ਦੋ ਕਸਣ ਵਾਲੇ ਆ ਬਸ।
ਦੋ ਕਸਣ ਵਾਲੇ ਆ ਭਾਈ। ਆਹ ਪੋਜੀਸ਼ਨ ਆ ਮਸ਼ੀਨ ਦੀ, ਆਹ ਦੇਖੋ। ਅੱਛੇ ਉੱਪਰ ਖੜੇ ਆ ਨਵੀਂ ਮਸ਼ੀਨ ਵਾਲੇ। ਇਹਦਾ ਲਾਣੇਦਾਰ ਲੱਗਿਆ ਸੀ ਸਾਂ ਆਪਾਂ।
ਕੀ ਦਾ ਜਾਂਦੇ ਹੋਗੇ ਛੱਤੀਸਗੜ੍ਹ ਨੂੰ?
ਛੱਤੀਸਗੜ੍ਹ ਇੱਕ ਸੌ ਅੱਠ ਵਗ ਜਾਂਦੇ ਆ।
ਛੇ
ਇਹਦਾ ਪਿੱਛੇ ਕਣਕ ਵੱਢ ਕੇ ਚਲੇ ਗਏ ਗਰਮੀ ਵਾਲੀ ਜੀਰੀ ਵੱਢਣ।
ਲੱਗੇ ਹੋਏ ਸੀ, ਭਰੀ ਪਈ ਆ ਹੇਠਾਂ ਵਾਲੀ।
ਐ।
ਬਾਕੀ ਹੁਣ ਕੰਮ ਰਹਿ ਗਿਆ ਆ ਫੱਟੀਆਂ ਫੁੱਟੀਆਂ ਦੇਖਾਂਗੇ, ਜਿਹੜੀਆਂ ਵਿੰਗੀਆਂ ਹੋਈਆਂ ਵੀਆਂ ਸਿੱਧੀ ਕਰਕੇ ਪਾਵਾਂਗੇ। ਬਾਸਕਟ ਆਪਣੀ ਹੈਗੀ ਆ ਸਹੀ, ਸਹੀ ਵੀ ਨਹੀਂ ਕਹਿ ਸਕਦੇ, ਇਹ ਆ ਗੱਬੇ ਤੇ ਉੱਚੀ ਜ਼ਿਆਦਾ ਐਂ ਹੁੰਦੀ ਆ ਕਈਆਂ ਦੀ, ਤਾਂ ਆਪਣੇ ਲਈ ਐਂ ਵਿਚਾਲੋਂ ਉੱਚੀ ਆ, ਆਲੇ ਦੁਆਲੇ ਤੋਂ ਨੀਵੀਂ ਆ। ਇਹ ਦੇਖਾਂਗੇ ਘੜ ਮਾਰ ਕੇ। ਹਾਂ, ਬਾਰਾਂ ਲੱਗਣੀਆਂ ਨਵੀਆਂ। ਬਾਕੀ ਕਟਰ ਦਾ ਕੰਮ ਹੋਊ, ਕਟਰ ਦਾ ਦੱਸਦੇ ਆ ਤੁਹਾਨੂੰ। ਕਟਰ ਦਾ ਮਾੜਾ ਮੋਟਾ ਵੈਲਡਿੰਗ, ਜਿਵੇਂ ਆਹ ਉਰੇ ਲੜ ਗਈਆਂ ਤਿੰਨ ਰੀਲਾਂ ਕਰਕੇ ਆ ਝੋਲ ਵੱਜਦੀ ਆ ਆਹ ਚੀਜ਼, ਤੇ ਫਿੰਗਰਾਂ ਟਿੱਪ ਜਮਾਂ ਹੀ ਖਤਮ ਆ। ਤੇ ਆਹ ਪਾਵਾਂਗੇ ਬਲੇਟ, ਸਟਿੱਪ, ਫਿੰਗਰਾਂ, ਇਹ ਪੈਣਗੀਆਂ ਸਾਰੀਆਂ ਟੋਟਲੀ। ਇਹ ਪੈਣੀਆਂ ਫਰੌਂਗਾਂ, ਇਹਨਾਂ ਦੇ ਬੁਸ਼, ਇਹਨਾਂ ਦੇ ਬੁਸ਼ ਪਾਵਾਂਗੇ ਰਬੜ ਵਾਲਾ, ਇਹ ਸਾਰੇ ਹੁਣ ਰਬੜ ਵਾਲੇ ਪਾਵਾਂਗੇ। ਬਾਕੀ ਟੈਨਾਂ ਕਸਣੀਆਂ, ਹੋਰ ਤਾਂ ਇਹਦੇ ਵਾਲਾ ਕਵਰ ਲਵਾਉਣਾ ਉਰੇ। ਮਸ਼ੀਨ ਦਾ ਬਾਈ ਮੇਜਰ ਕੁਛ ਨਹੀਂ ਹੈ, ਕਿਰਪਾ ਮਾਲਕ ਦੀ। ਬਸ ਹੁਣ ਕੰਮ ਜ਼ਿਆਦਾ ਜਿਹੜਾ ਥ੍ਰੈਸ਼ਰ ਦਾ ਹੀ ਆ ਆਪਣੇ ਕੋਲ। ਬਾਕੀ ਆ ਵੀ ਓਕੇ ਆ, ਇਹਦੇ ਉੱਪਰ ਆਪਾਂ ਉਹ ਲਵਾਉਣੇ ਆ। ਦੱਸਿਓ ਵੀ ਆਪਣੇ ਪਹਿਲਾਂ ਲੱਗੇ ਵੀ ਸੀਗੇ ਉਰੇ ਗੂੜਾ ਲੱਗਦਾ, ਜਿਵੇਂ ਆਹ ਪਿਆ ਵੱਢਿਆ ਵਾ, ਵੀ ਇਹਦਾ ਕੀ ਜੁਗਾੜ ਬਣਾ ਕੇ ਲਾਈਏ। ਆਪਣੇ ਪਹਿਲਾਂ ਉਹ ਲੱਗੀਆਂ ਵੀ ਹੁੰਦੀਆਂ ਉਰੇ ਕਲੰਪ ਜੇ ਤਿੰਨਾਂ ਨੂੰ, ਤਿੰਨ ਸੀਗੇ ਪਤਾ ਨਹੀਂ ਦੋ, ਦੋ ਸੀਗੇ ਸ਼ਾਇਦ ਸਾਈਡਾਂ ਵਾਲਿਆਂ ਨੂੰ, ਹਾਂ ਸਾਈਡਾਂ ਵਾਲਿਆਂ ਨੂੰ ਜੀ। ਉਹ ਆਪਣੇ ਛੋਲਿਆਂ 'ਚ ਟੁੱਟ ਗਏ ਸੀਗੇ। ਹੁਣ ਐਤਕੀ ਜੀਰੀ 'ਚ ਵੀ ਬਹੁਤ ਲਿਫਟ ਦਾ ਮਾਲ ਉਰੇ, ਦੱਸਿਓ ਵੀ ਜਾਂ ਇੱਕਣੇ ਚੱਲਣ ਦੀ ਏ ਜਾਂ ਫਿਰ ਲਾਈਏ ਜੁਗਾੜ ਕੋਈ। ਬਾਕੀ ਗੇਅਰ ਦਾ ਤੇਲ ਚੈੱਕ ਕਰਨਾ, ਰਿਐਕਸ਼ਨਾਂ ਦਾ ਤੇਲ ਚੈੱਕ ਕਰਨਾ, ਹੋਰ ਤਾਂ ਕੁਛ ਨਹੀਂ ਕਰਨ ਵਾਲਾ। ਬਾਕੀ ਜੇ ਕੋਈ ਨਿਕਲਿਆ ਬਸ ਜੀ ਵੈਲਡਿੰਗ ਵਾਲਾ ਕੰਮ ਹੈਗਾ, ਵੈਲਡਿੰਗ ਦਾ ਬਲੋਰ ਬਲੋਰ ਚੜਿਆ ਵਾ, ਇਹ ਚੀਜ਼ ਕਰਾਉਣੀ ਚੈੱਕ। ਆ ਖੜੀ ਜੀ ਨਵੀਂ ਮਸ਼ੀਨ, ਇਹ ਚੋਬਰਾਂ ਨੇ ਪਹੁੰਚਦੀ ਕਰਨੀ ਹਾਂ। ਕਿਹੜਾ ਏਰੀਆ ਵੀਰੇ?
ਮੋਗਾ ਵੀਰੇ।
ਮੋਗਾ। ਦੋਨੋਂ ਇੱਕੋ ਏਰੀਏ ਦੀਆਂ।
ਇੱਕ ਹੀ ਪਿੰਡ ਹੈ ਵੀਰੇ।
ਅੱਛਾ, ਇੱਕੋ ਪਿੰਡ ਆ, ਭਾਈਓ ਆ ਫਿਰ ਤਾਂ।
ਨਹੀਂ, ਚਾਚਾ ਭਤੀਜਾ।
ਨਾ, ਮੇਰਾ ਚਾਚਾ ਜੀ।
ਚਾਚਾ ਭਤੀਜਾ।
ਚਾਚਾ, ਛੋਟਾ ਚਾਚਾ ਹੈ।
ਕਰੇ ਉਹ ਚਾਚੇ ਬਾਹਰ
ਅੱਛਾ, ਹਾਂ ਠੀਕ ਆ, ਠੀਕ ਆ,
ਹਾਂ, ਭਤੀਜ ਵੱਡਾ ਹੈਗਾ ਜੀ।
ਹਾਂ ਠੀਕ।
ਇਹ ਬਾਈ ਘਰੇ ਚਾਚੇ।
ਹਾਂ,
ਚਾਚੇ ਭਤੀਜੇ ਨੇ ਬਾਈ ਚੋਬਰਾਂ ਨਵੀਂ। ਇਹ ਆ ਬਾਈ ਰੂਟਰ ਵਾਲੀ ਮਸ਼ੀਨ, ਇਹ ਛੱਡਣੀ ਇਹਨਾਂ ਨੇ। ਇਹ ਚਲਾ ਕਾਹਦੇ ਚਲਾਉਣੀ ਆ ਬਾਈ ਜਾ ਕੇ?
ਛੋਲਿਆਂ ਤੇ ਵੀਰੇ, ਉਦੋਂ ਬਾਅਦ ਚ ਮੱਕੀ।
ਛੋਲਿਆਂ 'ਚ ਚੱਲਣੀ ਆ ਬਾਈ। ਉਦੋਂ ਬਾਅਦ ਮੱਕੀ। ਇਹ ਇਹਨਾਂ ਨੇ ਪੂਰੀ ਸੈੱਟ ਹੀ ਲਾਉਂਦੇ ਨੇ ਚੋਬਰ। ਕਿੰਨੇ 'ਚ ਪੈ ਗਈ ਬਾਈ ਇਹ ਇਹਨਾਂ ਨੂੰ?
ਇਹ ਬਾਈ ਪੈ ਗਈ ਹੋਣੇ ਆ ਚਾਲੀ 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 ਤਾਂ ਪਈ ਗਈ, ਕਿਉਂਕਿ ਨਾਲ
ਚਲੋ ਜੀ ਬਾਈ, ਜਿੰਨੀਆਂ ਵੀ ਉਰੇ ਮਸ਼ੀਨਾਂ ਆਉਂਦੀਆਂ ਨੇ, ਉਹ ਮਲਕੀਤ ਖੜੀ ਆ, ਉਹਦਾ ਵੀ ਸੈੱਟ ਹੀ ਖੜਾ। ਉਹ ਮਸ਼ੀਨ ਪਰਲੀ ਖੜੀ ਆ, ਉਹਦਾ ਵੀ ਸੈੱਟ ਹੀ ਖੜਾ ਉਰੇ।
ਜਿੱਦਣ ਤੇ ਮੈਂ ਆਇਆ ਕਈ ਗੇੜੇ ਮਾਰ ਕੇ ਉੱਥੇ ਦੀ ਉੱਥੇ ਹੀ ਖੜੀ ਆ, ਉਹ ਨਹੀਂ
ਆਹ ਮਸ਼ੀਨ ਆ, ਇਹਦਾ ਵੀ ਸੈੱਟ ਆ। ਜਿੰਨੀਆਂ ਮਸ਼ੀਨਾਂ ਵੀ ਆਪਾਂ ਹੁਣ ਸਾਰਿਆਂ ਦੇ ਸੈੱਟ ਹੀ ਆਏ ਨੇ।
ਦਫ਼ਤਰ
ਰਾਣੀਆਂ ਖੜੀਆਂ ਇਕਾਨਵੇਂ ਸੌ, ਉਹ ਵੀ ਇਕਾਨਵੇਂ ਸੌ, ਆ ਵੀ ਇਕਾਨਵੇਂ ਸੌ।
ਹਾਂ, ਆਫਿਸ ਚ ਗਾਹਕ ਆਊਗਾ ਜਿਹੜਾ ਮਾਰੂ ਅਗਲਾ ਵੀ ਕਿ ਨਹੀਂ ਗਾਹਕ ਹੀ ਨਹੀਂ ਆਇਆ।
ਓਕੇ ਐਸ ਖੜੀ ਆ ਮਲੇਰ ਕੋਟਲਾ।
ਇਹ ਨਹੀਂ ਦਮ ਤੋੜਾਇਆ ਵਾ, ਉਹਨਾਂ ਦਾ ਬਹੁਤ ਜ਼ੋਰ ਲੱਗਿਆ ਵਾ ਹੁਣ ਕੰਪਨੀ ਦਾ।
ਦਸ਼ਮੇਸ਼ ਦਸ਼ਮੇਸ਼
ਇਹ ਬਈ ਆਪਣੇ ਕੀ ਨਾ ਡੋਡੀ ਏਰੀਆ ਹੀ ਆ ਦਸ਼ਮੇਸ਼। ਕਿਸੇ ਕਿਸੇ ਏਰੀਆ ਚ, ਕਿਸੇ ਕਿਸੇ ਏਰੀਆ ਚ ਦਸ਼ਮੇਸ਼ ਦੀ ਜਮਾ ਮਾਰਕੀਟ, ਜਿਵੇਂ ਐਮਪੀ ਹੋ ਗਿਆ, ਐਮਪੀ ਇਹਨਾਂ ਦੀ ਮਾਰਕੀਟ ਆਂਧਰਾ ਜੀ ਆ।
ਆ ਆਂਧਰਾ 'ਚ ਜ਼ਿਆਦਾ, ਆਂਧਰਾ 'ਚ ਜ਼ਿਆਦਾ ਦਸ਼ਮੇਸ਼ ਸਭ ਤੋਂ ਵੱਧ ਆਂਧਰਾ 'ਚ।
ਹਾਂ, ਆਪਣੇ ਐਮਪੀ ਉਂਪੀ ਜਿਹਦੀ ਮਾਰਕੀਟ ਹੈ
ਐਮਪੀ 'ਚ ਘੱਟ ਆ। ਪੰਜਾਬ 'ਚ ਵੀ ਆਪਣੇ ਹੁਣ ਲੈਣ ਲੱਗ ਗਏ, ਵਧੀਆ ਚੱਲ ਪਿਆ ਕੰਮ।
ਮਹਾਰਾਸ਼ਟਰ 'ਚ ਥ੍ਰੈਸ਼ਰ ਜ਼ਿਆਦਾ ਚੱਲਦੇ ਇਹਨਾਂ ਦੇ, ਮਹਾਰਾਸ਼ਟਰ 'ਚ ਥ੍ਰੈਸ਼ਰ ਜ਼ਿਆਦਾ ਚੱਲਦਾ ਦਸ਼ਮੇਸ਼ ਵਾਲਿਆਂ ਦਾ।
ਹਾਂ, ਇਹਨਾਂ ਦੇ ਥ੍ਰੈਸ਼ਰ ਜ਼ਿਆਦਾ ਚੱਲਦੇ।
ਬਾਈ। ਇਹ ਵੀ ਬਲੌਗ ਪਾਊਗਾ ਓਏ ਵੀ।
ਹੁਣ ਤਾਂ ਦੇਖੀ ਜਾਈ, ਹੁਣ ਤਾਂ ਪੈ ਗਿਆ। ਇਹ ਆਊਗਾ ਕੱਲ੍ਹ ਨੂੰ,
ਹਾਂਜੀ,
ਕੱਲ੍ਹ ਨੂੰ ਆਊਗਾ ਸ਼ਾਮ ਨੂੰ ਸੱਤ ਵਜੇ ਦੇ।
ਇਹ ਨਾ ਪਾਈ ਬਾਈ ਯਾਰ, ਕੰਪਨੀ ਵਾਲੇ ਸਾਰੇ ਯਾਰ ਦੋਸਤ ਹੀ ਆ। ਕੰਪਨੀ ਵਾਲੇ ਕਹਿਣਗੇ ਤੂੰ ਭਰਾ ਤੂੰ ਬੇਇੱਜ਼ਤੀ ਕਰੀ ਜਾਂਦਾ।
ਹਾਂ, ਉਹ ਖੜੀ ਆ ਬਾਈ।
ਉਹ ਵੀ ਆਪਣੇ ਭਰਾ ਦੀ ਆ ਬਾਈ, ਉਹ ਵੀ ਆਪਣਾ ਮੁੰਡਾ ਸਿੰਦਾ ਹੀ ਆ ਦਾਗਾ ਉਹ ਕੰਪਨੀ।
ਹਾਂ, ਲਓ ਜੀ, ਠੀਕ ਹੈ ਠੀਕ ਹੈ। ਇਹ ਬਾਈ ਦੋ ਏਜੰਸੀਆਂ ਉਰੇ ਇਕੱਠੀਆਂ ਨੇ, ਮਲਕੀਤ ਦੀ ਮਲਕੀਤ ਦੀ ਇੱਧਰ ਆ, ਦਸ਼ਮੇਸ਼ ਦੀ ਉੱਧਰ ਆ। ਉਹ ਲੱਗਾ ਦਸ਼ਮੇਸ਼ ਨਦਿਆਲ ਰੋਡ।
ਨਦਿਆਲ ਰੋਡ ਆ। ਹਾਂ।
ਲਓ ਜੀ, ਰੋਟੀ ਦੀ ਲੱਗਿਆ ਤਿਆਰੀ ਕਰਨ। ਅੱਜ ਮਸ਼ੀਨ ਤੋਂ ਹੀ ਲਾਈਟ ਲਾਈ ਆ, ਤਾਰ ਤਾਂ ਲਿਆਂਦੀ, ਬੱਲਬ ਤੇ ਹੋਲਡਰ ਉੱਥੇ ਕਮਰੇ 'ਚ ਭੁੱਲਿਆ, ਹੁਣ ਕੱਲ੍ਹ ਨੂੰ ਲਿਆਵਾਂਗੇ ਬਾਜ਼ਾਰ 'ਚੋਂ। ਅੱਜ ਇੱਕਣੀ ਚਲਾ ਲੈਂਦੇ ਕੰਮ। ਇਹ ਉਹ ਚੋਬਰ ਲੰਘ ਗਏ ਬਈ ਮਸ਼ੀਨ ਲੈ ਕੇ ਮੋਗੇ ਵਾਲੇ। ਹੁਣ ਕਰਦੇ ਆ ਰੋਟੀ ਦੀ ਤਿਆਰੀ, ਫਿਰ ਮੱਛਰ ਮੁੱਛਰ ਹੋ ਜਾਣਾ। ਬਾਕੀ ਮਿਲਦੇ ਆ ਜੀ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਅੱਜ ਦਾ ਬਲੌਗ ਸਾਡਾ ਇੱਥੇ ਹੀ ਸਮਾਪਤ ਹੁੰਦਾ ਜੀ। ਅੱਡੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰੀ ਚੱਲੋ ਬਈ। ਮਿਲਦੇ ਆ ਜੀ ਕੱਲ੍ਹ ਨੂੰ ਨਵੀਂ ਵੀਡੀਓ 'ਚ। ਬਣਾ ਲਈਏ ਰੋਟੀ, ਇਸ ਤੋਂ ਪਹਿਲਾਂ ਮੱਛਰ ਆ ਜਾਵੇ ਕਿਤੇ।